ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੋਰ ਨੇ ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰეკਮੈਂਡ ਕਰਨਾ ਹੈ ਮੇਰਾ ਐਜ਼ ਅ ਐਸਜੀਪੀਸੀ ਮੈਂਬਰ ਮੇਰਾ ਰეკਮੈਂਡ ਕਰਨਾ ਹੀ ਕੰਮ ਹੈ ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਦਬਰ ਹੁੰਦੇ ਆ ਉਸ ਪਿੰਡ ਦੇ ਉਹਨਾਂ ਨੂੰ ਪੁੱਛ ਲੈਣੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਨਣਾ ਚਾਹਦੀ ਹੈ ਤਾ ਕਿ ਸਹੀ ਬੰਦਿਆਂ ਦੀ ਆਈਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ। ਅਜ ਇਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰਿਕਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਆ। ਅਗੋਂ ਜੋ ਵੀ ਹੁੰਦਾ ਹੈ objections ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜਿਹੜਾ ਵਾ ਉਹ ਤੇ ਐਕਟ ਕਰਦਾ ਵਾ। ਅਖੀਰ ਦੇ ਵਿੱਚ ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਉਹ ਮਿਸਿੰਗ ਨੇ ਨਹੀਂ ਆਏ ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ। ਹਾਂਜੀ ਅਦਾ ਕੀ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਹਾਂਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ ਅਦਾ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ ਉਹ ਵਾਪਸ ਨਹੀਂ ਆਏ ਹੈਗੇ ਤੇ ਮੈਂ ਕਿਹਾ ਬੀਬੀ ਜੀ ਵੀ ਉਹ ਦੋ ਰਾਤ ਦੇ 8 ਵਜੇ ਹੋਣੇ ਆ ਮੈਂ ਕਿਹਾ ਜੀ ਮੈਂ ਸਵੇਰੇ ਜਾਉਂਗੀ ਤੇ ਪਿੰਡ ਜਾ ਕੇ ਦੇਖ ਕੇ ਆਣੀ ਆ ਸੋ ਮੈਂ ਸਵੇਰੇ ਉੱਠ ਕੇ ਪਿੰਡ ਮਾਨੀਪੁਰ ਵੇਖੇ ਗਈ ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਪੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ ਉਹ ਗਏ ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲ ਤਫ਼ਤੀਸ਼ ਕੀਤੀ ਸੀ ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ कौर ਜਾਣਾ ਚਾਹਦੀ ਹੈ ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ ਅਸੀਂ ਉਹਨਾਂ ਦੇ ਘਰ ਗਏ ਬੀਬੀ ਸਰਬਜੀਤ कौर ਦੇ ਘਰ ਗਏ ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏ ਹੈਗੇ ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ ਦੂਜੇ ਬੇਟੇ ਨਾਲ ਵੀ ਐਸੀ ਜਿਹੜਾ ਸਾਡੇ ਰਿਕੋਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਲ ਦੀ ਗਿਆ ਹੋਇਆ ਸੀ ਉਹ ਕਹਿੰਦਾ ਜੀ ਐਦਾਂ ਵਾਂ ਵੀ ਐਸੀ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਪਾਜੀ ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ ਸੋ ਉਹਨਾਂ ਦਾ ਪਰਿਵਾਰ ਸੀ ਉੱਥੇ ਚੰਗੀ ਕੋਠੀ ਆ ਮਾਨੀਪੁਰ ਦੇ ਵਿੱਚ ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਆ ਬੀਬੀ ਸਰਬਜੀਤ ਕੌਰ ਦੀ ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਕੋਲ ਕੋਠੀ ਦੇ ਸਾਹਮਣੇ ਮੈਂ ਉਹਨਾਂ ਨੂੰ ਦਿਖਾਈ ਵੀ ਆ ਉਹਨਾਂ ਦੀ ਪਹਿਲੀ ਐ ਸੋ ਐਸਸੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ ਹੈ ਅਸੀਂ ਤਾਂ ਸਿਰਫ ਇੱਥੋਂ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਦੁਆਰਾ ਦੀ ਯਾਤਰਾ ਲਈ ਜਾਣਾ ਚਾਹੁੰਦਾ ਉਹਦੇ ਲਈ ਅਸੀਂ ਬੀਬੀ ਜੀ ਜੇਕਰ ਗੱਲ ਸਰਬਜੀਤ ਕੌਰ ਦੀ ਕੀਤੀ ਜਾਵੇ ਜੋ ਕਿ ਸultanpur Lodhi ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਹੈ ਪਾਕਿਸਤਾਨ ਗਈ ਉੱਥੇ ਜਾ ਕੇ ਹੁਣ ਪਤਾ ਲੱਗਿਆ ਉਹਨੇ ਨਿਕਾਹ ਕਰ ਲਿਆ ਤਾਂ ਬਤੌਰ ਐਸਪੀਸੀ ਮੈਂਬਰ ਤੁਹਾਡੀ ਕੀ ਡਿਊਟੀ ਸੀ ਔਰ ਉਸ ਫਾਈਲ ਨੂੰ ਪ੍ਰੋਸੈਸ ਕਰਨ 'ਚ ਤੁਹਾਡਾ ਕੀ ਰੋਲ ਸੀ ਔਰ ਕੀ ਜਾਣਕਾਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਪ੍ਰੀਤ ਕੌਰ ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਦੁਆਰਾ ਮਰਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ ਉਹਦੇ ਲਈ ਉਹਨਾਂ ਦੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ ਬੀਬੀ ਸਰਪਜੀਤ ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮਾ ਕਰਾਇਆ ਸੋ ਜੋ ਉਸ ਇਲਾਕੇ ਦੇ ਸਾਡੇ ਮੋਤਵਰ ਨੇ ਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ ਕਿਉਂਕਿ ਬੀਬੀ ਸੀਗੀ ਮੈਂ ਕਹਾਂ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਦੁਆਰਾ ਮਾਰੀ ਯਾਤਰਾ ਲਈ ਤੇ ਮੈਂ ਕਹਾਂ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰეკਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ ਇਹਦਾ ਸਾਈਡ ਰਿਕਾਰਡ ਕੀਪਰ ਨੇ ਜੀ ਜੀ ਤੁਸੀਂ ਉੱਥੇ ਜਮ੍ਹਾਂ ਕਰਵਾਤਾ ਫਿਰ ਅਗਲਾ ਪ੍ਰੋਸੈਸ ਕਿੱਥੋਂ ਹੁੰਦਾ ਹੈ ਅਗਲਾ ਪ੍ਰੋਸੈਸ ਜਿਹੜਾ ਹੁੰਦਾ ਅੱਗੇ ਵੀ ਐਸੀ ਜਿਹੜੇ ਪਾਸਪੋਰਟ ਸੰਗਤਾਂ ਜੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ ਉਸ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਹੈ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ ਜੋ ਯਾਤਰਾ ਪਾਂਚ ਦਾ ਜਾਂ ਐਸਟੀਪੀ ਦਾ ਜੋ ਪ੍ਰੋਟੋਕੋਲ ਹੈ ਉਹ ਫਾਲੋ ਜੜਾ ਹੈਗਾ ਕੀਤਾ ਜਾਣਾ ਹੈ ਐਸਐਸਟੀਪੀਸੀ ਮੈਂਬਰ ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਤਮ ਅੰਦ ਦੀ ਯਾਤਰਾ ਦੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ ਕਈ ਵਾਰੀ ਅਸੀਂ ਅਖਬਾਰ 'ਚ ਵੀ ਬਿਆਨ ਲਾਉਂਦੇ ਆ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀ ਯਾਤਰਾ ਦੇ ਲਈ ਜਿਹੜੇ ਸ਼ਰਧਾ ਨਾਲ ਜਾਣਾ ਚਾਹੁੰਦੇ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਉਹ ਆ ਕੇ ਡਿਪੋਜ਼ਿਟ ਕਰਾਉਣ ਬੀਬੀ ਜੀ ਇਹਦੇ ਵਿੱਚ ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨ ਨੂੰ ਲੈ ਕੇ ਮੈਨੂੰ ਇਹਦੇ ਬਾਰੇ ਕੋਈ ਇਨਫਰਮੇਸ਼ਨ ਨਹੀਂ ਹੈ ਹਮ ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਅਸ਼ਰਦਾਲੂਆਂ ਦਾ ਜਥਾ ਉਹ ਪਾਕਿਸਤਾਨ ਨਹੀਂ ਜਾ ਰਿਹਾ ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਰੈਡੀ ਸੰਗਤ ਹੈ ਜਿਹੜਾ ਵੱਡਾ ਜਥਾ ਵਾ ਇਹ ਪਾਕਿਸਤਾਨ ਦੇ ਗੁਰਦੁਆਰਾ ਮਰੀ ਯਾਤਰਾ ਦੇ ਲਈ ਗਿਆ ਐਸਜੀਪੀਸੀ ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਇਆ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ ਚਾਹ ਚੁਟੀ ਹੈ ਇਦਾਂ ਦੀ ਕੋਈ ਗੱਲ ਨੇ ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ ਤੇ ਬੀਬੀ ਜੀ ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੋਰ ਨੇ ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰეკਮੈਂਡ ਕਰਨਾ ਹੈ ਮੇਰਾ ਐਜ਼ ਅ ਐਸਜੀਪੀਸੀ ਮੈਂਬਰ ਮੇਰਾ ਰეკਮੈਂਡ ਕਰਨਾ ਹੀ ਕੰਮ ਹੈ ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਦਬਰ ਹੁੰਦੇ ਆ ਉਸ ਪਿੰਡ ਦੇ ਉਹਨਾਂ ਨੂੰ ਪੁੱਛ ਲੈਣੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾਂ ਚਾਹਦੀ ਹੈ ਤਾਂ ਕਿ ਸਹੀ ਬੰਦੇਾਂ ਦੀ ਆਈਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ ਅ ਅਖੀਰ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ ਐਸਜੀਬੀਸੀ ਨੇ ਬਿਆਨ ਜਾਰੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਈਡੈਂਟੀਫਿਕੇਸ਼ਨ ਚੈੱਕ ਕਰਦੇ ਹਾਂ ਕੀ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਕੋਈ ਏਦਾਂ ਦਾ ਰੂਲ ਪਹਿਲਾਂ ਸੀ ਕਿ ਕੱਲੀ ਔਰਤ ਨੂੰ ਨਹੀਂ ਰეკਮੈਂਡ ਕੀਤਾ ਜਾਂਦਾ ਜਾਂ ਇਦਾਂ ਦੀ ਕੋਈ ਗੱਲ ਸੀ ਐਸਐਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁੰਦਾ ਕਰ ਕਮੈਂਡ ਕਰਕੇ ਤੇ ਭੇਜ ਦਿੰਦੀ ਰਹੀਆਂ ਅਗੋਂ ਜੋ ਵੀ ਹੁੰਦਾ ਹੈ objections ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜੜਾ ਵਾ ਉਹ ਤੇ ਐਕਟ ਕਰਦਾ ਵਾ ਅਖੀਰ ਦੇ ਵਿੱਚ ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਉਹ ਮਿਸਿੰਗ ਨੇ ਨਹੀਂ ਆਏ ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ ਹਾਂਜੀ ਐਦਾਂ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਬੀਬੀ ਭੋਲੂ왈 ਜੀ ਹੈਗੇ ਨੇ ਮੈਨੂੰ ਪੂਰਾ ਨਾਮ ਇਹ ਇੱਕਦਮ ਮੇਰੇ ਸਮ੍ਰਿਤੀ ਚ ਨਹੀਂ ਹੈਗਾ ਹਾਂਜੀ ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ ਐਦਾ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ ਉਹ ਵਾਪਸ ਨਹੀਂ ਆਏ ਹੈਗੇ ਤੇ ਮੈਂ ਕਿਹਾ ਬੀਬੀ ਜੀ ਵੀ ਉਹਦੋਂ ਰਾਤ ਦੇ 8 ਵਜੇ ਹੋਣੇ ਆ ਮੈਂ ਕਿਹਾ ਜੀ ਮੈਂ ਸਵੇਰੇ ਜਾਉਂਗੀ ਤੇ ਪਿੰਡ ਜਾ ਕੇ ਦੇਖ ਕੇ ਆਉਣੀ ਆ ਸੋ ਮੈਂ ਸਵੇਰੇ ਉੱਠ ਕੇ ਪਿੰਡ ਮਾਨੀਪੁਰ ਵੇਖੇ ਗਏ ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਪੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ ਉਹ ਗਏ ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲ ਤਫ਼ਤੀਸ਼ ਕੀਤੀ ਸੀ ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ कौर ਜਾਣਾ ਚਾਹਦੀ ਹੈ ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ ਅਸੀਂ ਉਹਨਾਂ ਦੇ ਘਰ ਗਏ ਬੀਬੀ ਸਰਬਜੀਤ कौर ਦੇ ਘਰ ਗਏ ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਉਹਨਾਂ ਨੇ ਵੀ ਇਹੀ ਕਿਹਾ ਕਿ ਫੜੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏ ਹੈਗੇ ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ ਦੂਜੇ ਬੇਟੇ ਨਾਲ ਵੀ ਐਸੀ ਜਿਹੜਾ ਸਾਡੇ ਰਿਕੋਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਉਹ ਬੱਚਾ ਸ਼ਾਇਦ ਸultanpur ਕੋ ਤੋਂ ਦੀ ਗਿਆ ਹੋਇਆ ਐਸੀ ਉਹ ਕਹਿੰਦਾ ਜੀ ਐਦਾਂ ਵਾਂ ਵੀ ਐਸੀ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਪਾਜੀ ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ ਸੋ ਉਹਨਾਂ ਦਾ ਪਰਿਵਾਰ ਸੀ ਉੱਥੇ ਚੰਗੀ ਕੋਠੀ ਆ ਮਾਨੀਪੁਰ ਦੇ ਵਿੱਚ ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਹੈ ਬੀਬੀ ਸਰਬਜੀਤ ਕੌਰ ਦੀ ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਕੋਲ ਕੋਠੀ ਦੇ ਸਾਹਮਣੇ ਹੀ ਮੈਂ ਉਹਨਾਂ ਨੂੰ ਦਿਖਾਈ ਵੀ ਆ ਉਹਨਾਂ ਦੀ ਪਹਿਲੀ ਹੈ ਸੋ ਐਸਸੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ ਹੈ ਅਸੀਂ ਤਾਂ ਸਿਰਫ ਇੱਥੇ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਦਾਮਾਂ ਦੀ ਯਾਤਰਾ ਲਈ ਜਾਣਾ ਚਾਹੁੰਦਾ ਹੈ ਉਹਦੇ ਲਈ ਅਸੀਂ ਉਹਨਾਂ ਨੂੰ ਰეკਮੈਂਡ ਕਰਦੇ ਕਦੀ ਕਰਤਾਰਪੁਰ ਕੋਰੀਡੋਰ ਜਨਵਰੀ ਵੀ ਗੱਲ ਹੋਈ ਉਹਨਾਂ ਦੀ ਕੋਈ ਤੁਹਾਡੇ ਕੋ ਪੁਰਾਣੇ ਸਮੇਂ ਚ ਕੋਈ ਯਾਦ ਆਈ ਹੋਵੇ ਕੋਈ ਗਾਰੰਟੀ ਕੀਤੀ ਹੋਵੇ ਮੇਰੇ ਸਮੇਂ ਮੇਰੇ ਕੋਲ ਕੋਈ ਇਦਾਂ ਨਹੀਂ